ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਰਿਆਂ ਦਾ Study Punjab 365 ਤੇ। ਕਿਵੇਂ ਹੋ? ਉਮੀਦ ਕਰਦਾ ਵਧੀਆ ਹੋਵੋਗੇ। ਰਾਜੇ, ਨਵੀਂ ਰਿਕਰੂਟਮੈਂਟ ਦੇ ਨਵੀਂ ਭਰਤੀ ਦੇ ਨਾਲ ਤੁਹਾਡੇ ਸਾਹਮਣੇ ਹਾਜ਼ਰ ਹਾਂ ਫਿਰ ਤੋਂ। ਫਰੈਸ਼ ਜਾਣਕਾਰੀ ਹੈ, ਫਰੈਸ਼ ਭਰਤੀ ਹੈਗੀ ਆ। ਪੂਰੀ ਜਾਣਕਾਰੀ ਦੇ ਲਾਸਟ ਤੱਕ ਜੁੜੇ ਰਹੋ, ਠੀਕ ਹੈ ਜੀ। ਬਾਕੀ ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਚੈਨਲ ਤੇ ਡੇਲੀ ਤੁਹਾਡੇ ਲਈ ਜਿਹੜੀ ਨਵੀਂ ਤੋਂ ਨਵੀਂ ਜਾਣਕਾਰੀ ਲੈ ਕੇ ਆਈਦੀ ਹੈ ਰਿਕਰੂਟਮੈਂਟ ਦੀ, ਚਾਹੇ ਇੱਕ ਪੋਸਟ, ਚਾਹੇ ਚਾਰ, ਚਾਹੇ ਪੰਜ, ਸੱਤ, ਜਿੰਨੀਆਂ ਵੀ ਹੋਣ, ਚਾਹੇ ਹਜ਼ਾਰ ਹੋਵੇ, ਠੀਕ ਹੈ ਜੀ। ਪੋਸਟਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਈਦੀ ਆ। ਸੋ ਜੁੜੇ ਰਹੋ ਚੈਨਲ ਦੇ ਨਾਲ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਐਡਵਰਟਾਈਜ਼ਮੈਂਟ ਨੰਬਰ ਸ਼ੋ ਕੀਤੀ ਹੋਈ ਹੈ, ਨੀਚੇ ਲਿਖਿਆ ਹੋਣਾ ਜੀ ਕਿ ਵਾਕ ਇਨ ਇੰਟਰਵਿਊ ਹੈਗੀ ਆ ਜੀ। ਸਭ ਤੋਂ ਪਹਿਲਾਂ ਦੱਸਦਾ ਇੰਟਰਵਿਊ ਹੈਗੀ ਆ ਕਾਦੇ ਵਾਸਤੇ? ਫੋਰ ਫਲੀਬੋਟੋਮਿਸਟ, ਫਲੀਬੋਟੋਮਿਸਟ ਲੈਬ ਹੈਗੀ ਆ, ਲੈਬ ਟੈਕਨੀਸ਼ੀਅਨ ਬਾਇਓਕੈਮਿਸਟਰੀ, ਓਕੇ। ਕਾਦੇ ਵਾਸਤੇ? ਪੇਸ਼ੈਂਟ ਕੇਅਰ ਕੋਆਰਡੀਨੇਟਰ। ਤੇ ਇਹ ਹੈਗੀ ਹੈ ਜੀ 3 ਤੋਂ ਲੈ ਕੇ 4, 2 ਦਿਨ ਤੁਹਾਡੀ ਇੰਟਰਵਿਊ ਚੱਲੇਗੀ। ਟਾਈਮ ਤੁਹਾਡਾ ਰਿਪੋਰਟਿੰਗ 9:30 ਤੋਂ ਲੈ ਕੇ 11 ਵਜੇ ਦੇ ਵਿੱਚ ਵਿੱਚ ਪੁੱਜਣਾ ਹੈ ਤੁਸੀਂ, ਠੀਕ ਹੈ ਜੀ। ਹੈ ਡਿਪਲੋਇਮੈਂਟ ਕਿੱਥੇ ਹੋਣੀ ਹੈ ਤੁਹਾਡੀ, ਤੁਹਾਨੂੰ ਰੱਖਿਆ ਕਿੱਥੇ ਜਾਣਾ, ਕੰਮ ਕਾਰ ਕਿੱਥੇ ਕਰਨਾ ਤੁਸੀਂ? ਹੋਮੀ ਭਾਬਾ ਕੈਂਸਰ ਹਸਪੀਟਲ ਵਿੱਚ ਐਂਡ ਰਿਸਰਚ ਸੈਂਟਰ, ਜਿਹੜਾ ਪੰਜਾਬ ਦੇ ਵਿੱਚ ਹੈਗਾ ਆ, ਓਕੇ। ਕਿੱਥੇ ਹੈਗਾ ਜੀ? ਚੰਡੀਗੜ੍ਹ ਵਿੱਚ ਉਹਨਾਂ ਲਿਖਿਆ ਹੋਇਆ। ਵੈਨਿਊ ਕਿੱਥੇ? Homi Bhabha Cancer Hospital and Research Centre, Chandigarh, Medicity, SAS Nagar, Punjab, okay. Recruitment ਹੋਣੀ ਹੈ ਥਰੂ ਕਿਹਦੇ ਦੁਆਰਾ? MS Innovosource Service Private Limited, Innovosource Service Private Limited ਹੈਗੀ ਆ। ਸਟਾਰਟ ਡੇਟ ਕੀ ਹੈ ਤੁਹਾਡੀ? 19/6 ਤੋਂ। ਲਾਸਟ ਡੇਟ ਕੀ ਹੈਗੀ ਤੁਹਾਡੀ? ਐਂਡ ਟਾਈਮ ਕੀ, ਐਂਡ ਡੇਟ ਕੀ ਹੈਗੀ ਤੁਹਾਡੀ? 19/6/25, ਠੀਕ ਹੈ। ਨੈਕਸਟ ਕੀ ਹੈਗਾ? ਨੈਕਸਟ ਦੇਖਦੇ ਹਾਂ ਜਾਣਕਾਰੀ। ਹਾਂਜੀ, ਦੇਖੋ, ਹੁਣ ਇਹਦੇ ਵਿੱਚ ਪੂਰੀ ਜਾਣਕਾਰੀ ਜਿਹੜੀ ਡਿਟੇਲ ਨੋਟੀਫਿਕੇਸ਼ਨ ਇਹਦੇ ਵਿੱਚ ਹੈਗੀ ਹੈ ਜੀ। ਹੋਮੀ ਭਾਬਾ ਕੈਂਸਰ ਹਸਪੀਟਲ ਰਿਸਰਚ ਸੈਂਟਰ, ਪੰਜਾਬ, ਠੀਕ ਹੈ। ਇੰਸਟੀਟਿਊਸ਼ਨ ਕੀ ਹੈਗੀ ਹੈ? Department of Atomic Energy and Government of India. Government of India ਦੇ ਅੰਡਰ ਹੀ ਤੁਹਾਡੀ ਜਿਹੜੀ ਰਿਕਰੂਟਮੈਂਟ ਹੈਗੀ ਆ, ਉਹਦੇ ਅੰਡਰ ਹੀ ਤੁਸੀਂ ਕੰਮ ਕਰੋਗੇ, ਠੀਕ ਹੈ ਜੀ। ਵੈਨਿਊ ਹੈਗਾ ਕਿ ਕਿਹੜਾ? ਹੋਮੀ ਭਾਬਾ ਕੈਂਸਰ ਹਸਪੀਟਲ। ਸਭ ਤੋਂ ਪਹਿਲਾਂ ਗੱਲ ਕਰਦੇ ਆ ਡੇਟ ਆਫ ਇੰਟਰਵਿਊ ਤੁਹਾਡੀ ਭਾਈ 3 ਤਰੀਕ ਹੈਗੀ ਆ ਇੰਟਰਵਿਊ ਦੀ। ਨੇਮ ਆਫ ਪੋਸਟ ਕੀ ਹੈਗਾ ਆ? ਫਲੀਬੋਟੋਮਿਸਟ ਜਿਹੜੀ ਹੈਗੀ ਆ ਜੀ। ਐਜੂਕੇਸ਼ਨ ਕੁਆਲੀਫਿਕੇਸ਼ਨ ਕੀ ਹੈਗੀ ਇਹਦੀ? ਇਹਦੀ ਹੈਗੀ ਹੈ ਜੀ 55% ਮਾਰਕਸ ਹੋਣੇ ਚਾਹੀਦੇ ਨੇ ਬੀਐਸਸੀ ਚੋਂ, ਫਿਜ਼ਿਕਸ ਨਾਲ ਕੀਤੀ ਹੋਣੀ ਚਾਹੀਦੀ ਆ। ਨਾਲ ਤੁਹਾਡੇ ਕੋਲ ਪੋਸਟ ਗ੍ਰੈਜੂਏਸ਼ਨ ਡਿਪਲੋਮਾ ਚਾਹੀਦਾ। ਕਿਹਦੇ ਵਿੱਚ? ਰੇਡੀਓਥੈਰੇਪੀ 'ਚ ਜਾਂ ਬੀਐਸਸੀ ਰੇਡੀਓਥੈਰੇਪੀ ਟੈਕਨੋਲੋਜੀ ਵਿੱਚ। ਕਿੱਥੋਂ? ਫਰੋਮ ਰੈਕੋਗਨਾਈਜ਼ ਯੂਨੀਵਰਸਿਟੀ ਚੋਂ। ਤੇ ਨਾਲ ਕੀ ਹੈਗਾ ਆ? 1 ਈਅਰ ਟੂ ਕੁਆਲੀਫਿਕੇਸ਼ਨ ਇੰਟਰਨਸ਼ਿਪ ਵੀ ਹੋਣੀ ਚਾਹੀਦੀ ਆ। ਇੱਕ ਪੋਸਟ ਹੈਗੀ ਹੈ, ਸੈਲਰੀ ਤੁਹਾਡੀ 23,200 ਰਹੇਗੀ। ਇਹ ਤਾਂ ਉਮਰ ਦੀ ਹੱਦ ਵੀ ਦੱਸੀ ਹੋਈ ਹੈ, ਉਮਰ ਤੁਹਾਡੀ ਰਹੇਗੀ ਅਪ ਟੂ 35 ਸਾਲ। ਨੈਕਸਟ ਹੈਗੀ ਆ ਲੈਬ ਟੈਕਨੀਸ਼ੀਅਨ ਬਾਇਓਕੈਮਿਸਟਰੀ। ਇਹਦੀ ਉਮਰ ਕੀ ਹੈਗੀ? ਅਪ ਟੂ 30 ਸਾਲ ਤੱਕ ਚਾਹੀਦੀ ਆ। ਹੁਣ ਇਹਦੇ ਵਿੱਚ ਤੁਹਾਡੇ ਕੋਲ BSc biochemistry, botany, zoology, life science, microbiology ਤੇ ਕੋਈ ਵੀ ਤੁਹਾਡੇ ਕੋਲ ਬੀਐਸਸੀ ਕੀਤੀ ਹੋਣੀ ਚਾਹੀਦੀ ਹੈ 55% ਮਾਰਕਸ ਨਾਲ। ਇੱਕ ਸਾਲ ਦਾ ਤੁਹਾਡੇ ਕੋਲ ਕੀ ਹੋਣਾ ਚਾਹੀਦਾ? ਮੈਡੀਕਲ ਲੈਬੋਰੇਟਰੀ ਟੈਕਨੋਲੋਜੀ ਦਾ ਤੁਹਾਡੇ ਕੋਲ ਡਿਪਲੋਮਾ ਵੀ ਹੋਣਾ ਚਾਹੀਦਾ ਤੇ ਇੰਟਰਨਸ਼ਿਪ ਵੀ ਤੁਸੀਂ ਕੀਤੀ ਹੋਣੀ ਚਾਹੀਦੀ ਹੈ। ਸੈਲਰੀ ਤੁਹਾਡੀ 27,000 ਤੋਂ ਲੈ ਕੇ 30,000 ਦੇ ਵਿੱਚ ਵਿੱਚ ਰਹੇਗੀ।
ਅੱਗੇ ਦੇਖੀਏ ਜੀ, ਤੀਜੀ ਪੋਸਟ ਕੀ ਹੈਗੀ ਹੈ? Patient care coordinator. Patient care coordinator ਹੈਗਾ ਆ। ਇਹਦੀ ਤੁਹਾਡੇ ਕੋਲ ਗ੍ਰੈਜੂਏਸ਼ਨ ਹੋਣੀ ਚਾਹੀਦੀ with patient navigation, MBA in health care management or equivalent। ਤੇ ਪ੍ਰੈਫਰੈਂਸ ਕਿਹਨੂੰ ਦਿੱਤੀ ਜਾਏਗੀ? ਜਿਹੜਾ ਕੈਂਡੀਡੇਟ ਕੋਲ 1 ਸਾਲ ਦਾ ਐਕਸਪੀਰੀਅੰਸ ਹੋਏਗਾ ਪੇਸ਼ੈਂਟ ਕੇਅਰ ਕੋਆਰਡੀਨੇਟਰ ਦੇ ਵਿੱਚ। ਉਮਰ 30 ਸਾਲ ਤੱਕ, ਸੈਲਰੀ 25 ਤੋਂ 30 ਹਜ਼ਾਰ ਤੱਕ। ਇਹ ਤੇ ਹੋ ਗਈ ਭਾਈ ਤੁਹਾਡੀ ਸੈਲਰੀ ਤੇ ਪੋਸਟਾਂ ਤੇ ਤੁਹਾਡੀ ਕੁਆਲੀਫਿਕੇਸ਼ਨ। ਕਹਿੰਦੇ ਐਲੀਜੀਬਲ ਕੈਂਡੀਡੇਟ ਜਿਹੜੇ ਉਹ ਇੰਟਰਵਿਊ ਅਟੈਂਡ ਕਰ ਸਕਦੇ HRD department, ਕਿਹਦੇ ਵਿੱਚ? ਹੋਮੀ ਭਾਬਾ cancer hospital research centre, Chandigarh ਦੇ ਵਿੱਚ। ਠੀਕ ਹੈ ਜੀ। ਅੱਗੇ ਲਿਖਿਆ ਉਹਨਾਂ ਨੇ ਜਨਰਲ ਜਿਹੜੀ ਕੰਡੀਸ਼ਨ ਕੀ ਹੈਗੀ, ਜਿਹੜੀ ਸਾਰੇ ਲਈ ਲਾਗੂ ਹੁੰਦੀ ਆ। ਏਜ ਐਂਡ ਐਕਸਪੀਰੀਅੰਸ ਹੈਗਾ ਜਿਹੜਾ, ਉਹ ਤੁਹਾਡਾ will be reckoned on date of walk in interview। Age ਤੇ ਐਕਸਪੀਰੀਅੰਸ ਤੁਹਾਡਾ ਉਹ ਉੱਥੇ ਜਿਹੜਾ ਮਤਲਬ ਚੈੱਕ ਵੀ ਹੋਏਗਾ ਤੇ ਬਾਕੀ ਤੁਹਾਡੀ ਏਜ ਉਦੋਂ ਤੱਕ ਕੰਪਲੀਟ ਹੋਣੀ ਚਾਹੀਦੀ ਇੰਟਰਵਿਊ ਦੀ ਡੇਟ ਤੱਕ। ਏਜ ਰਿਲੈਕਸੇਸ਼ਨ ਕੀ ਆ? ਜਿਹੜੀ ਰਿਜ਼ਰਵ ਕੈਟਾਗਰੀ ਹੁੰਦੀ, ਜਿਵੇਂ SC, ST, OBC, ਇਹਨਾਂ ਨੂੰ ਜਿੰਨੀ ਵੀ ਮਿਲਦੀ ਹੈ ਰਿਲੈਕਸੇਸ਼ਨ 3 ਤੋਂ 5 ਸਾਲ ਤੱਕ ਦੀ, ਉਹ ਮਿਲੇਗੀ। ਹੁਣ ਤੁਸੀਂ ਫੋਟੋ ਕਾਪੀਆਂ ਡਾਕੂਮੈਂਟ ਦੀ ਸਬਮਿਟ ਕਰਨੀਆਂ ਆ at the time of interview। ਜਦੋਂ ਤੁਸੀਂ ਇੰਟਰਵਿਊ ਦੇਣ ਜਾਣਾ ਨਾ, ਇਹਦੇ ਵਿੱਚ ਨਾ ਤੁਸੀਂ ਕੋਈ ਫਾਰਮ ਨਹੀਂ ਫਿਲ ਕਰਨਾ। ਉੱਥੇ ਜਾ ਰਹੇ ਹੋ ਤਾਂ ਕਾਪੀ ਆਫ ਰਿਜ਼ਿਊਮ, ਤੁਹਾਡੇ ਕੋਲ ਰਿਜ਼ਿਊਮ ਦੀ ਕਾਪੀ ਹੋਣੀ ਚਾਹੀਦੀ ਹੈ, ਦੋ ਪਾਸਪੋਰਟ ਸਾਈਜ਼ ਫੋਟੋ ਹੋਣੀ ਚਾਹੀਦੀ ਹੈ, date of birth certificate proof ਹੋਣਾ ਚਾਹੀਦਾ, ਐਜੂਕੇਸ਼ਨ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ, ਐਕਸਪੀਰੀਅੰਸ ਸਰਟੀਫਿਕੇਟ ਹੋਣਾ ਚਾਹੀਦਾ, ਪਾਸਟ ਇੰਪਲੋਇਮੈਂਟ ਦੇ ਪਿੱਛੇ ਕਿੱਥੇ ਕੰਮ ਕੀਤਾ, ਕਰੰਟ ਇੰਪਲੋਇਮੈਂਟ ਕਿੱਥੇ ਕੰਮ ਕਰ ਰਹੇ ਹੋ, copy of PAN card and Aadhaar card। ਇਹ ਸਾਰੇ ਡਾਕੂਮੈਂਟ ਤੁਹਾਡੇ ਕੋਲ ਹੋਣੇ ਜਿਹੜੇ ਲਾਜ਼ਮੀ ਆ। ਓਕੇ, ਇਹ ਡਾਕੂਮੈਂਟ ਤੁਹਾਡੇ ਕੋਲ ਹੋਣੇ ਲਾਜ਼ਮੀ ਹੈਗੇ ਆ। ਠੀਕ ਹੈ ਜੀ। ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ, ਹਾਂਜੀ, ਮਾਫ ਕਰਨਾ, ਥੋੜਾ ਫੋਨ ਉਹ ਸੈਟਿੰਗ ਥੋੜੀ ਖਰਾਬ ਹੋ ਗਈ। ਹਾਂਜੀ, ਹੁਣ ਲਿਖਿਆ ਜੀ, ਕੈਂਡੀਡੇਟ ਆਪਣੇ ਓਰੀਜਨਲ ਡਾਕੂਮੈਂਟ ਵੀ ਜ਼ਰੂਰ ਲੈ ਕੇ ਆਉਣ ਵੈਰੀਫਿਕੇਸ਼ਨ ਦੇ ਲਈ। ਠੀਕ ਹੈ, ਦੇਖੋ ਲਿਖਿਆ ਹੈ ਉਹਨਾਂ ਨੇ, ਵੈਰੀਫਿਕੇਸ਼ਨ ਪਰਪਸ ਵਾਸਤੇ ਜ਼ਰੂਰ ਲੈ ਕੇ ਆਉਣ। ਦੂਜੀ ਗੱਲ ਹੋਰ ਕੀ ਲਿਖੀ ਹੈ ਚ? Candidate will not be entered at the venue before and after scheduled date। Schedule date ਤੋਂ ਨਾ ਤੇ ਭਾਈ ਪਹਿਲਾਂ ਜਾਇਓ, ਨਾ ਬਾਅਦ ਜਾਇਓ। In case of more candidate, ਜੇਕਰ ਕੈਂਡੀਡੇਟ ਜ਼ਿਆਦਾ ਹੋ ਗਏ ਲੋੜ ਤੋਂ ਵੱਧ, ਤਾਂ ਇੱਕ ਉਹਨਾਂ ਟੈਸਟ ਰੱਖਣਗੇ। ਕਿਹੜਾ? MCQ skill test ਹੋਏਗਾ। ਉਹ ਹੁਣ ਤੁਹਾਨੂੰ ਦੱਸ ਦਿੱਤਾ ਜਾਏਗਾ ਤੇ candidate short list for the interview accordingly। ਤੇ ਫਿਰ ਉਸ ਤੋਂ ਬਾਅਦ ਹੀ ਜਿਹੜੇ ਕੈਂਡੀਡੇਟ ਜਿਹੜੇ ਇੰਟਰਵਿਊ ਲਈ ਸ਼ਾਰਟ ਲਿਸਟ ਕੀਤੇ ਜਾਣਗੇ। ਓਕੇ, ਹੋਰ ਚ ਦੇਖੀਏ ਕੋਈ ਖਾਸ ਜਾਣਕਾਰੀ ਕੀ ਹੈਗੀ ਹੈ ਤੁਹਾਡੇ ਤੱਕ ਪਹੁੰਚਾਉਣ ਵਾਲੀ। ਹਾਂ, ਹੋਰ ਤਾਂ ਇਹਦੇ ਵਿੱਚ ਕੋਈ ਵੀ ਖਾਸ ਜਾਣਕਾਰੀ ਜਿਹੜੀ ਪਹੁੰਚਾਉਣ ਵਾਲੀ ਨਹੀਂ ਹੈਗੀ ਤੁਹਾਡੇ ਕੋਲ। ਬਾਕੀ ਦੇਖੋ, ਉਹਨਾਂ ਲਿਖਿਆ ਕਿ ਇਨ ਕੇਸ ਆਫ ਕੁਐਰੀ, ਜੇਕਰ ਤੁਹਾਡੀ ਕੋਈ ਕੁਐਰੀ ਹੈ, ਤੁਹਾਡਾ ਕੋਈ ਸਵਾਲ ਹੈਗਾ, ਤੁਹਾਡੀ ਕੋਈ ਪ੍ਰਸ਼ਨ ਹੈਗਾ, ਤੁਸੀਂ ਇਸ ਤੇ ਕੰਟੈਕਟ ਕਰ ਸਕਦੇ ਹੋ, ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਠੀਕ ਹੈ ਜੀ, ਤੁਹਾਡੇ ਜਿਹੜੀ ਉਹਨੂੰ ਤੁਹਾਨੂੰ ਜਵਾਬ ਸੈਟੀਸਫਾਈ ਵਾਲਾ ਮਿਲ ਜਾਏਗਾ। ਬਾਕੀ ਹੋਰ ਕੋਈ ਜਾਣਕਾਰੀ ਹੋਵੇ, ਸਵਾਲ ਹੋਵੇ, ਕੁਝ ਪੁੱਛਣਾ ਚਾਹੁੰਦੇ ਹੋ, ਕੁਝ ਸ਼ੇਅਰ ਕਰਨਾ ਚਾਹੁੰਦੇ ਹੋ, ਤੁਸੀਂ ਜ਼ਰੂਰ ਕਮੈਂਟ ਬਾਕਸ ਵਿੱਚ ਕਮੈਂਟ ਕਰੋ। ਬਾਕੀ ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਭ ਦੀ ਜਾਣਕਾਰੀ ਹੈਲਪ ਹੋ ਸਕੇ। ਸੋ ਬਹੁਤ ਬਹੁਤ ਧੰਨਵਾਦ ਜੀ, thank you so much. ਪਰਮਾਤਮਾ ਸਰਬੱਤ ਦਾ ਭਲਾ ਕਰੇ। Thank you.